ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਓ, ਕੱਲ੍ਹ ਦਾ ਮੌਸਮ ਖਰਾਬ ਹੋਣ ਕਰਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹਲਕਾ, ਦਰਮਿਆਨਾ ਤੇ ਕਈ ਜਗ੍ਹਾ ਤੇ ਭਾਰੀ ਮੀਂਹ ਵੀ ਪਿਆ, ਜਿਹਦੇ ਕਾਰਨ ਕਿਸਾਨ ਵੀਰ ਹੁਣ ਕਣਕ ਦੀ ਬਿਜਾਈ ਲਗਭਗ ਕਰ ਰਹੇ ਸੀ ਤਾਂ ਬਹੁਤ ਸਾਰੇ ਏਰੀਏ ਦੇ ਵਿੱਚ ਵੱਡੇ ਰਕਬੇ 'ਚ ਕਿਸਾਨ ਵੀਰਾਂ ਦੀਆਂ ਕਣਕਾਂ ਉਹ ਕਰੰਡ ਹੋ ਗਈਆਂ, ਕਿਉਂਕਿ ਜਿੰਨੇ ਟਾਈਮ ਤੱਕ ਜ਼ਮੀਨ 'ਚੋਂ ਕਣਕ ਬਾਹਰ ਨਹੀਂ ਆਉਂਦੀ, ਓਨੇ ਟਾਈਮ ਤੱਕ ਆਪਾਂ ਨੂੰ ਡਰ ਬਣਿਆ ਰਹਿੰਦਾ। ਜੇਕਰ ਉੱਪਰ ਮੀਂਹ ਪੈ ਜਾਂਦਾ ਤਾਂ ਆਪਾਂ ਨੂੰ ਡਰ ਰਹਿੰਦਾ ਵੀ ਕਣਕ ਪਤਾ ਨਹੀਂ ਬਾਹਰ ਆਉਣੀ ਜਾਂ ਨਹੀਂ ਆਉਣੀ। ਉਸੇ 'ਤੇ ਆਪਾਂ ਗੱਲਬਾਤ ਕਰਦੇ ਵੀ ਕਿਹੜੀ ਕਣਕ ਬਾਹਰ ਆਪਣੇ ਆਪ ਆ ਜਾਏਗੀ ਤੇ ਕਿਹੜੀ ਕਣਕ ਦੀ ਆਪਾਂ ਨੂੰ ਕਰੰਡ ਭੰਨਣ ਦੀ ਜ਼ਰੂਰਤ ਪੈਣੀ ਆ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਆਪਣੇ ਹੋਰ ਭਰਾਵਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਿਵੇਂ ਆਪਾਂ ਜਾਣਦੇ ਵੀ ਹਰ ਸਾਲ ਲਗਭਗ ਇਹਨਾਂ ਦਿਨਾਂ ਜਦੋਂ ਆਪਾਂ ਕਣਕ ਦੀ ਬਿਜਾਈ ਕਰ ਰਹੇ ਹੁੰਦੇ ਹਾਂ, 2-4 ਦਿਨ ਅੱਗੇ 2-4 ਦਿਨ ਪਿੱਛੇ ਹੋ ਸਕਦਾ, ਪਰ ਮੀਂਹ ਜਿਹੜਾ ਜ਼ਰੂਰ ਪੈਂਦਾ। ਤਾਂ ਇਹ ਜਿਹੜਾ ਰਿਕਾਰਡ ਆਪਾਂ ਨੂੰ ਵੈਸੇ ਤਾਂ ਚਲੋ ਕੁਦਰਤ ਦੇ ਹੱਥ ਆ, ਪਰ ਫਿਰ ਵੀ ਆਪਾਂ ਨੂੰ ਕੁਝ ਪਰਸੈਂਟ ਤੱਕ ਆਪਾਂ ਨੂੰ ਜਿਹੜਾ ਇਹਦਾ ਰਿਕਾਰਡ ਰੱਖਣਾ ਚਾਹੀਦਾ ਵੀ ਲਿਖ ਕੇ ਚਾਹੇ ਰੱਖ ਲਓ, ਜੇਕਰ ਤੁਹਾਨੂੰ ਯਾਦ ਨਹੀਂ ਰਹਿੰਦਾ ਵੀ ਇੱਥੇ ਕੁ ਜਿਹੜਾ ਬਾਰਿਸ਼ ਹੁੰਦੀ ਆ ਤਾਂ ਅੰਦਾਜ਼ਾ ਜਿਹਾ ਲਾ ਲਿਆ ਕਰੋ, ਐਵਰੇਜ ਕੱਢ ਲੈਣੀ ਚਾਹੀਦੀ। 2-4 ਸਾਲ ਜਦੋਂ ਆਪਾਂ ਲਿਖਾਂਗੇ ਤਾਂ ਆਪਾਂ ਨੂੰ ਐਵਰੇਜ ਦਾ ਪਤਾ ਲੱਗ ਜਾਊ ਵੀ ਇੰਨੀ ਕੁ ਤਰੀਕ ਦੇ ਵਿਚਕਾਰ ਜਿਹੜਾ ਮੀਂਹ ਪੈਂਦਾ ਹੁੰਦਾ, ਅਤੇ ਉਸ ਹਿਸਾਬ ਨਾਲ ਆਪਾਂ ਜਿਹੜੀ ਰੌਣੀ ਕਰਨੀ ਆ ਜਾਂ ਕਣਕ ਦੀ ਬਿਜਾਈ ਕਰਨੀ, ਥੋੜ੍ਹਾ ਜਿਹਾ ਆਪਾਂ ਨੂੰ ਜਿਹੜਾ ਉਹਦਾ ਸਿਗਨਲ ਜਿਹਾ ਮਿਲ ਜਾਂਦਾ, ਸੰਕੇਤ ਮਿਲ ਜਾਂਦੇ, ਅਤੇ ਉਸ ਤਰੀਕੇ ਆਪਾਂ ਸਹੀ ਟਾਈਮ 'ਤੇ ਬਿਜਾਈ ਕਰ ਲੈਂਦੇ ਹਾਂ। ਪਰ ਇਹਦੇ ਵਿੱਚ ਕੋਈ ਬਹੁਤੀ ਜ਼ਿਆਦਾ ਸਿਆਣਪ ਨਹੀਂ ਚੱਲਦੀ ਕੁਦਰਤ ਦੇ ਅੱਗੇ, ਪਰ ਫਿਰ ਵੀ ਕੁਝ ਪਰਸੈਂਟ ਤੱਕ ਆਪਾਂ ਨੂੰ ਜਿਹੜਾ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਸੋ ਜਦੋਂ ਵੀ ਕਿਸਾਨ ਭਰਾਵੋ ਹੁਣ ਕਣਕਾਂ ਦੇ ਉੱਪਰ ਜਦੋਂ ਮੀਂਹ ਪੈ ਜਾਂਦਾ, ਇੱਕ ਤਾਂ ਹਲਕਾ ਮੀਂਹ ਪੈਂਦਾ, ਹਲਕਾ ਜਿਹਾ ਮੀਂਹ ਪੈ ਜਾਏ ਤਾਂ ਉਹਦਾ ਬਹੁਤਾ ਕੋਈ ਕਰੰਟ ਦਾ ਆਪਾਂ ਨੂੰ ਜਿਹੜੀ ਚਿੰਤਾ ਨਹੀਂ ਰਹਿੰਦੀ, ਕਿਉਂਕਿ ਉਹ ਕਣਕ ਲਗਭਗ ਬਾਹਰ ਆ ਹੀ ਜਾਂਦੀ ਹੈ। ਜਿਹੜਾ ਦਰਮਿਆਨਾ ਮੀਂਹ ਹੁੰਦਾ ਉਹ ਕਾਫੀ ਜ਼ਿਆਦਾ ਨੁਕਸਾਨ ਕਰਦਾ, ਅਤੇ ਜਿਹੜਾ ਭਾਰੀ ਮੀਂਹ ਹੁੰਦਾ ਉਹ 50% ਕਿਸਾਨਾਂ ਦਾ ਨੁਕਸਾਨ ਕਰਦਾ ਅਤੇ 50% ਦਾ ਫਾਇਦਾ ਕਰਦਾ। ਉਹ ਨੁਕਸਾਨ ਕਿੱਥੇ ਕਰਦਾ ਅਤੇ ਫਾਇਦਾ ਕਿੱਥੇ ਕਰਦਾ? ਜਿੱਥੇ ਤੱਕ ਕਿਸਾਨ ਭਰਾ ਤੁਹਾਡੀ ਕਣਕ ਦੀ ਬਿਜਾਈ ਅਜੇ 4-5 ਦਿਨ ਹੋਏ ਜਾਂ ਤਾਜ਼ਾ ਤਾਜ਼ਾ ਤੁਸੀਂ ਬਿਜਾਈ ਕੀਤੀ, ਉੱਥੇ ਤਾਂ ਭਾਰਾ ਮੀਂਹ ਤੁਹਾਡਾ ਨੁਕਸਾਨ ਕਰੇਗਾ। ਉੱਥੇ ਤੁਹਾਨੂੰ ਜਾਂ ਤਾਂ ਦੁਬਾਰਾ ਬੀਜਣੀ ਪਵੇਗੀ ਜਾਂ ਫਿਰ ਉਹਦੀ ਕਰੰਡ ਇਸ ਤਰੀਕੇ ਭੰਨਣੀ ਪਊਗੀ ਕਿ ਕਣਕ ਜਿਹੜਾ ਤੁਸੀਂ ਬੀਜ ਖਿਲਾਰਿਆ ਕਿ ਸਿਰਫ ਡੀਜ਼ਲ ਖਰਚਾ ਹੀ ਤੁਹਾਨੂੰ ਪਵੇ, ਬੀਜ ਨਾ ਦੁਬਾਰਾ ਪਾਉਣਾ ਪਵੇ ਅਤੇ ਨਾ ਹੀ ਤੁਹਾਨੂੰ ਜਿਹੜੀ ਖਾਦ ਪਾਉਣੀ ਪਵੇ। ਤਾਂ ਉਹਦਾ ਤੁਸੀਂ ਕਿਵੇਂ ਆਪਾਂ ਕਰੰਡ ਭੰਨ ਸਕਦੇ ਹਾਂ? ਉਹਦੀ ਕਰੰਡ ਭੰਨਣ ਦਾ ਜਿਹੜੀ ਤੁਸੀਂ 4 ਤੋਂ 5 ਦਿਨ ਹੋ ਗਏ ਬਿਜਾਈ ਕੀਤੀ ਨੂੰ, ਅਤੇ ਉਹਦੀ ਕਰੰਡ ਸਭ ਤੋਂ ਵਧੀਆ ਤਰੀਕਾ ਹੈਗਾ ਵੀ ਰੋਟਾਵੇਟਰ। ਰੋਟਾਵੇਟਰ ਚੁੱਪ ਕਰਕੇ ਤੁਸੀਂ ਰੋਟਾਵੇਟਰ ਚਲਾ ਕੇ ਉਹਨੂੰ ਦੁਬਾਰਾ ਰੋਟਾਵੇਟਰ ਕਰ ਦਿਓ ਜ਼ਮੀਨ ਨੂੰ। ਉਹਦੇ ਨਾਲ ਤੁਹਾਡੀ ਜਿਹੜੀ ਸਾਰੀ ਜਿਹੜੀ ਕਣਕ ਉਹ ਹੈ, ਬੀਜ ਤੁਹਾਡਾ ਉਹ ਵਿੱਚੇ ਰਹੇਗਾ ਅਤੇ ਉਹ ਬਾਹਰ ਆ ਜਾਏਗਾ। ਪਰ ਰੋਟਾਵੇਟਰ ਉੱਥੇ ਮਾਰਨ ਦਾ ਤਰੀਕਾ ਆਪਣਾ ਸਹੀ ਹੋਣਾ ਚਾਹੀਦਾ। ਇਹ ਨਹੀਂ ਕਿ ਆਪਾਂ ਜਿੱਦਾਂ ਕਣਕ ਦੀ ਬਿਜਾਈ ਕਰਦੇ ਜਾਂ ਆਪਾਂ ਸਹਿਜੇ ਸਹਿਜੇ ਘੱਟ ਚੱਕਰਾਂ ਦੇ ਟਰੈਕਟਰ ਤੋਰ ਕੇ ਤੇ ਆਪਾਂ ਜਿਹੜਾ ਰੋਟਾਵੇਟਰ ਮਾਰਦੇ ਹਾਂ। ਉੱਥੇ ਸਿਰਫ ਆਪਾਂ ਜ਼ਮੀਨ ਨੂੰ ਪਲਟਣਾ ਹੁੰਦਾ, ਯਾਨੀ ਕਿ ਉਹ ਜਿਹੜਾ ਉੱਪਰ ਸਿੱਕਰ ਜਿਹਾ ਬੱਝਾ ਹੁੰਦਾ ਹੈ, ਇਹ ਉਦੋਂ ਆਪਾਂ ਕਰਨਾ ਜਦੋਂ ਉੱਪਰ ਜ਼ਮੀਨ ਚਿੱਟੀ ਹੋਣੀ ਸ਼ੁਰੂ ਹੋ ਜੇ, ਜਿਵੇਂ ਆਪਾਂ ਟਰੈਕਟਰ ਵਧੀਆ ਚੱਲ ਸਕੇ, ਯਾਨੀ ਕਿ ਵਿੱਚ ਟਰੈਕਟਰ ਖੁੱਭਦਾ ਨਾ ਹੋਵੇ, ਤਾਂ ਉਦੋਂ ਤੁਸੀਂ ਰੋਟਾਵੇਟਰ ਥੋੜ੍ਹਾ ਟਰੈਕਟਰ ਦੀ ਸਪੀਡ ਤੇਜ਼, ਟਰੈਕਟਰ ਤੇਜ਼ ਤੁਰੇ ਅਤੇ ਸਿਰਫ ਜ਼ਮੀਨ ਨੂੰ ਪਲਟਦਾ ਹੀ ਜਾਵੇ। ਉੱਥੇ ਆਪਾਂ ਕੋਈ ਬਹੁਤੀ ਸਫਾਈ ਦੀ ਧਿਆਨ ਨਹੀਂ ਰੱਖਣਾ, ਸਿਰਫ ਆਪਾਂ ਜ਼ਮੀਨ ਨੂੰ ਪਲਟਣਾ ਹੈ ਕਿ ਜਿਹੜਾ ਉੱਪਰ ਵਾਲਾ ਸਿੱਕਰ ਜਿਹਾ ਬੱਝਾ, ਜਿਹਦੇ ਕਾਰਨ ਕਣਕ ਬਾਹਰ ਨਹੀਂ ਆ ਸਕਦੀ, ਉਹ ਆਪਾਂ ਤੋੜਨੀ ਹੁੰਦੀ ਲੇਅਰ ਜੀ। ਤਾਂ ਥੋੜ੍ਹੀ ਜਿਹੀ ਜਿਹੜੀ ਸਪੀਡ ਆਪਾਂ ਟਰੈਕਟਰ ਦੀ ਜ਼ਿਆਦਾ ਹੀ ਰੱਖਾਂਗੇ, ਉਹਦੇ ਨਾਲ ਹੋਊਗੀ ਵੀ ਜਿਹੜਾ ਕਣਕ ਦੇ ਦਾਣੇ ਆ ਉਹਦਾ ਢਕੂਰ ਮਾਰਿਆ, ਉਹ ਢੰਗੂਰ ਜੇਕਰ ਆਪਾਂ ਸਪੀਡ ਘੱਟ ਰੱਖਾਂਗੇ ਤਾਂ ਉਹ ਚੱਕਰ ਜ਼ਿਆਦਾ ਹੋਣਗੇ ਰੋਟਾਵੇਟਰ ਦੇ, ਉੱਥੇ ਇੱਕ ਜਗ੍ਹਾ 'ਤੇ ਜ਼ਿਆਦਾ ਘੁੰਮੂਗਾ ਅਤੇ ਉਹ ਜਿਹੜਾ ਢੰਗੂਰ ਹੈ ਉਹ ਭੁਰ ਸਕਦਾ, ਉਹ ਦਾਣੇ ਖਰਾਬ ਹੋ ਸਕਦੇ। ਅਤੇ ਜੇਕਰ ਆਪਾਂ ਟਰੈਕਟਰ ਦੀ ਸਪੀਡ ਥੋੜ੍ਹੀ ਤੇਜ਼ ਰੱਖਾਂਗੇ ਤਾਂ ਉਹ ਢੰਗੂਰ ਜਿਹੜਾ ਉਹ ਨਹੀਂ ਖਰਾਬ ਹੋਊਗਾ, ਉਹ ਜਰਮੀਨੇਸ਼ਨ ਪ੍ਰਭਾਵਿਤ ਨਹੀਂ ਹੋਊਗੀ ਅਤੇ ਉਹ ਤੁਹਾਡੀ ਕਣਕ ਜਿਹੜੀ ਆ ਉਹ ਬਾਹਰ ਆਈ, ਚਾਹੇ ਢੰਗੂਰ ਜਿੰਨਾ ਮਰਜ਼ੀ ਮਾਰਿਆ। ਉਹ ਕਾਫੀ ਵਧੀਆ ਤਰੀਕਾ, ਬੈਸਟ ਤਰੀਕਾ ਹੈਗਾ ਆਪਣੀ ਜਿਹੜੀ ਬਿਨਾਂ ਬੀਜ ਪਾਏ, ਬਿਨਾਂ ਦੁਬਾਰਾ ਖਾਦ ਪਾਏ ਆਪਾਂ ਜਿਹੜੀ ਉਹ ਜਿਹੜੀ ਰੋਟਾਵੇਟਰ ਮਾਰ ਕੇ ਅਤੇ ਉਹ ਕਣਕ ਦੀ ਬਿਜਾਈ ਕਰ, ਯਾਨੀ ਕਿ ਉੱਪਰੋਂ ਜਿਹੜਾ ਉਹਦਾ ਕਰੰਡ ਭੰਨ ਦਈਏ। ਦੂਜਾ ਤਰੀਕਾ ਹੈਗਾ ਜੇਕਰ ਆਪਣੇ ਜਿਹੜੇ ਕਿਸਾਨ ਵੀਰਾਂ ਦੇ ਲਗਭਗ ਇਹ ਸਭ ਤੋਂ ਵਧੀਆ ਤਰੀਕਾ, ਜਾਂ ਫਿਰ ਜੇਕਰ ਤੁਹਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਘੱਟ ਮੀਂਹ ਪਿਆ ਅਤੇ ਆਪਣਾ ਸੁਹਾਗਾ ਮਾਰਿਆ ਸਰ ਸਕਦਾ, ਕਿਉਂਕਿ ਸੁਹਾਗਾ ਉੱਥੇ ਕਾਮਯਾਬ ਹੈ ਜਿੱਥੇ ਆਪਾਂ ਛਿੱਟਾ ਮਾਰਿਆ ਜਾਂ ਸੁਹਾਗੇ ਨਾਲ ਕਣਕ ਬੀਜੀ ਜਾਂ ਫਿਰ ਆਪਾਂ ਹੋਰ ਕਿਸੇ ਤਰੀਕੇ ਨਾਲ, ਕਿਉਂਕਿ ਜਦੋਂ ਆਹ ਜਿਹੜੇ ਸਿਆੜ ਹੁੰਦੇ ਆ, ਇਹਨਾਂ ਸਿਆੜਾਂ ਦੇ ਵਿੱਚ ਜਿਹੜਾ ਮਿੱਟੀ ਉੱਪਰ ਪੈ ਗਈ ਆ ਦਾਣਿਆਂ ਦੇ ਉੱਪਰ, ਵੈਸੇ ਤਾਂ ਚਲੋ ਇਹ ਹੁਣ ਕਣਕ ਉੱਗੀ ਆ, ਅਤੇ ਜਦੋਂ ਇਹਨਾਂ ਸਿਆੜਾਂ ਦੇ ਵਿੱਚ ਮਿੱਟੀ ਪੈ ਜਾਂਦੀ ਆ ਅਤੇ ਇੱਥੇ ਜਿਹੜਾ ਸੁਹਾਗੇ ਨੇ ਕੰਮ ਨਹੀਂ ਕਰਨਾ, ਇੱਥੇ ਆਪਾਂ ਨੂੰ ਜਿਹੜਾ ਰੋਟਾਵੇਟਰ ਹੀ ਕਾਮਯਾਬ ਹੈ, ਜਾਂ ਫਿਰ ਆਪਾਂ ਥੋੜ੍ਹੇ ਬਹੁਤੇ ਜਿਹੜੇ ਪਤਲੇ ਪਤਲੇ ਹਲ ਲਾ ਕੇ ਜਾਂ ਫਿਰ ਜਿੱਦਾਂ ਜ਼ੀਰੋ ਡਰਿੱਲ ਹੁੰਦੀ ਆ ਉਹਦੇ ਨਾਲ ਜਿਹੜਾ ਜਿਹੜਾ ਉੱਪਰ ਵਾਲਾ ਸਿੱਕਰ ਜਾਂ ਮਿੱਟੀ ਨੂੰ ਤੋੜਿਆ ਜਾਵੇ, ਲੇਅਰ ਨੂੰ ਤੋੜਿਆ ਜਾਵੇ ਅਤੇ ਫਿਰ ਆਪਣੀ ਕਣਕ ਥੱਲਿਓਂ ਨਿਕਲੇਗੀ। ਅਤੇ ਜਿਹੜੇ ਕਿਸਾਨ ਵੀਰਾਂ ਦੇ ਜਿੱਦਾਂ ਭਾਰੀ ਮੀਂਹ ਦਾ ਫਾਇਦਾ, ਅਤੇ ਜਿੱਦਾਂ ਆਹ ਤੁਸੀਂ ਦੇਖ ਰਹੇ ਵੀ ਜਦੋਂ ਭਾਰੀ ਮੀਂਹ ਪੈਂਦਾ ਉਹ ਕਿਸਾਨ ਵੀਰ, ਜਿੰਨਾ ਕਿਸਾਨ ਵੀਰਾਂ ਦੀਆਂ 5 ਤੋਂ 6 ਦਿਨ ਹੋ ਗਏ ਕਣਕ ਬਿਜਾਈ ਕੀਤੀ ਜਾਂ 6 ਤੋਂ 7 ਦਿਨ ਹੋ ਗਏ ਲਗਭਗ, ਤਾਂ ਉਹ ਜਿਹੜੀ ਕਣਕ ਆ ਉਹ ਜੇਕਰ ਭਾਰੀ ਮੀਂਹ ਪਿਆ ਅਤੇ ਭਾਰੀ ਮੀਂਹ ਪੈਣ ਕਾਰਨ ਜ਼ਮੀਨ 3 ਤੋਂ 4 ਦਿਨ ਤੁਹਾਡੀ ਗਿੱਲੀ ਰਹੇਗੀ। ਤਾਂ ਜ਼ਮੀਨ ਗਿੱਲੀ ਜਿਵੇਂ ਆਹ ਤੁਸੀਂ ਦੇਖੋ ਵੀ ਸੂਆ ਨਿਕਲਿਆ ਕਣਕ ਦਾ, ਜਿੰਨੇ ਟਾਈਮ ਤੱਕ ਉੱਪਰ ਜ਼ਮੀਨ ਗਿੱਲੀ ਰਹਿੰਦੀ ਆ ਓਨੇ ਟਾਈਮ ਤੱਕ ਆਪਣੇ ਨੂੰ ਜਿਹੜੀ ਚਿੰਤਾ ਘੱਟ ਜਾਂਦੀ ਵੀ ਕਣਕ ਅਸੀਂ ਜਿਹੇ ਜੇ ਆਪਣੇ ਆਪ ਹੀ ਜਿਹੜੀ 3-4 ਦਿਨ ਵਿੱਚ ਨਿਕਲ ਆਊ। ਜੇਕਰ ਤੁਹਾਨੂੰ ਲੱਗਦਾ ਵੀ ਕਣਕ ਨੂੰ ਬਿਜਾਈ ਨੂੰ 6-7 ਦਿਨ ਹੋ ਗਏ ਆ ਤਾਂ 3-4 ਦਿਨਾਂ ਦੇ ਵਿੱਚ ਕਣਕ ਵੈਸੇ ਨਿਕਲ ਆਉਣੀ ਆ, ਤਾਂ ਫਿਰ ਆਪਾਂ ਨੂੰ ਕਰੰਡ ਭੰਨਣ ਦੀ ਜ਼ਰੂਰਤ ਨਹੀਂ ਹੈਗੀ। ਪਰ ਜੇਕਰ ਅਜੇ 4 ਤੋਂ 5 ਦਿਨ ਹੋਏ ਜਾਂ ਫਿਰ ਨਵੀਂ ਬਿਜਾਈ ਕੀਤੀ ਆ ਤਾਂ ਉੱਥੇ ਆਪਾਂ ਨੂੰ ਫਿਰ ਕਰੰਡ ਭੰਨਣੀ ਪਊਗੀ। ਅਤੇ ਸਭ ਤੋਂ ਬੈਸਟ ਤਰੀਕਾ ਹੈਗਾ ਰੋਟਾਵੇਟਰ ਮਾਰ ਦਿਓ ਚੁੱਪ ਕਰਕੇ, ਤਾਂ ਉਹ ਸਭ ਤੋਂ ਵਧੀਆ ਤਰੀਕਾ ਕਰੰਡ ਭੰਨਣ ਦਾ, ਅਤੇ ਉਹਦੇ ਨਾਲ ਜਿਹੜੀ ਪ੍ਰੋਪਰ ਆਪਣੀ ਜਿਹੜੀ ਕਣਕ ਦੀ ਜਰਮੀਨੇਸ਼ਨ ਹੋ ਜਾਏਗੀ। ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਬੀਜ ਕਿਤੇ ਘੱਟ ਨਾ ਉੱਗੇ, ਤਾਂ ਉਹਦੇ ਵਾਸਤੇ ਕਿਸਾਨ ਭਰਾਓ ਤੁਸੀਂ ਜਿਹੜਾ 10 ਤੋਂ 15 ਕਿਲੋ ਦਾ ਹੋਰ ਛਿੱਟਾ ਮਾਰ ਸਕਦੇ ਜੇ, ਤਾਂ ਉਹ ਵੀ ਤੁਹਾਡਾ ਜਿਹੜਾ ਬੀਜ ਉੱਗ ਆਵੇਗਾ। ਪਰ ਉਹ ਉਦੋਂ ਛਿੱਟਾ ਮਾਰਨਾ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਬੀਜ 40 ਕਿਲੋ ਹੀ ਪਾਇਆ ਘੱਟ ਹੀ, ਬੀਜ ਪਹਿਲਾਂ ਹੀ ਪਾਇਆ ਘੱਟ, ਤਾਂ ਫਿਰ ਤੁਸੀਂ ਇਹ ਛਿੱਟਾ ਮਾਰ ਸਕਦੇ ਜੇ। ਅਤੇ ਜੇਕਰ ਤੁਹਾਨੂੰ ਲੱਗਦਾ 45-50 ਕਿਲੋ ਪਹਿਲਾਂ ਬੀਜ ਪਾਇਆ, ਤਾਂ ਫਿਰ ਆਪਾਂ ਨੂੰ ਛਿੱਟਾ ਮਾਰਨ ਦੀ ਜ਼ਰੂਰਤ ਹੈ ਨਹੀਂ ਗੀ। ਤਾਂ ਇਸ ਤਰੀਕੇ ਕਿਸਾਨ ਭਰਾ ਜਿਹੜਾ ਕਰੰਡ ਭੰਨਣ ਦਾ ਵਧੀਆ ਤਰੀਕਾ ਹੈਗਾ। ਬਾਕੀ ਤੁਸੀਂ ਆਪਣਾ ਤਜਰਬਾ ਜ਼ਰੂਰ ਦੱਸ ਦਿਓ ਤੁਹਾਨੂੰ ਕਿਹੜਾ ਲੱਗਦਾ ਵੀ ਕਰੰਡ ਭੰਨਣ ਦਾ ਕਿਹੜਾ ਤਰੀਕਾ ਵਧੀਆ, ਕਿਸ ਤਰੀਕੇ ਜਿਹੜੀ ਕਰੰਡ ਭੰਨੀ ਜਾ ਸਕਦੀ ਆ। ਸੋ ਬਹੁਤੇ ਕਿਸਾਨ ਵੀਰ ਕੀ ਕਰਦੇ ਵੀ ਕਈ ਵਾਰ ਆਪਾਂ ਪਾਣੀ ਲਾ ਦਿੰਦੇ ਹਾਂ, ਉਹਦੇ ਨਾਲ ਕਿਸਾਨ ਭਰਾ ਠੀਕ ਆ, ਕਣਕ ਜਿਹੜੀ ਨਵੀਂ ਨਵੀਂ ਉੱਗ ਰਹੀ ਹੁੰਦੀ ਆ ਉੱਥੇ ਉਹ ਫਾਰਮੂਲਾ ਕਾਮਯਾਬ ਹੋ ਜਾਂਦਾ, ਪਰ ਜਿੱਥੇ ਕਣਕ ਨੂੰ ਅਜੇ 5 ਤੋਂ 4 ਦਿਨ ਉੱਗਣ 'ਚ ਲੱਗਣੇ ਉੱਥੇ ਉਹ ਫਾਰਮੂਲਾ ਜਿਹੜਾ ਫੇਲ ਹੋ ਜਾਂਦਾ। ਤਾਂ ਉਹ ਉਸ ਤਰੀਕੇ ਨਾਲ ਤੁਸੀਂ ਆਪਣਾ ਤਜਰਬਾ ਕਰ ਸਕਦੇ ਜਿਹੜਾ ਤੁਹਾਨੂੰ ਵਧੀਆ ਲੱਗਦਾ। ਬਾਕੀ ਆਪਾਂ ਨੂੰ ਜਿਹੜਾ ਤਜਰਬਾ ਵਧੀਆ ਸੀ, ਕਾਮਯਾਬ ਸੀ, ਉਹ ਤੁਹਾਨੂੰ ਦੱਸ ਦਿੱਤਾ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।